ਦੇਖੋ ਬਈ, ਮੇਰੀ ਗੱਲ ਸੁਣੋ ਧਿਆਨ ਨਾਲ। ਇੱਧਰ ਸੁਣਿਓ, ਇਸ ਵੇਲੇ ਪੰਜਾਬ ਦਾ ਸਭ ਤੋਂ ਅਹਿਮ ਤੇ ਭਖਦਾ ਮੁੱਦਾ ਚਿੱਟਾ ਹੈ। 20 ਸਾਲਾਂ 'ਚ ਹਜ਼ਾਰਾਂ ਪੰਜਾਬ ਦੇ ਮੁੰਡੇ ਮਰ ਗਏ, ਮਾਵਾਂ ਬਿਲਕਦੀਆਂ, ਵੈਣ ਪਾਉਂਦੀਆਂ, ਬੁਰਾ ਹਾਲ। ਮੈਂ ਧੋਬੀਆਣਾ ਬਸਤੀ ਗਿਆ, ਇੱਕ ਮਾਂ ਦੇ ਦੋ ਮੁੰਡੇ ਮਰੇ, ਇੱਕ ਦੇ ਤਿੰਨ ਮਰੇ, ਘਰ ਹੀ ਸੁੰਨਾ ਹੋ ਗਿਆ। ਮੈਂ ਮਾਨਾ ਪਿੰਡ ਗਿਆ, 13 ਮੁੰਡੇ ਮਰੇ। ਰਾਇਕੇ ਕਲਾਂ ਪਿੰਡ ਗਿਆ, ਨੌ ਮੁੰਡੇ, ਤਿੰਨਾਂ, ਉਹ ਪੁੱਤ, 3 ਮਹੀਨਿਆਂ ਦੇ ਤਿੰਨ ਮੁੰਡੇ ਜਵਾਕ ਸੀ ਉਹਨਾਂ ਨੌ ਮੁੰਡਿਆਂ ਚੋਂ, ਜਿਨ੍ਹਾਂ ਦੀ ਉਮਰ 12, 13 ਤੇ 15 ਸਾਲ ਸੀ। ਮੈਂ ਕੱਟਿਆਂ ਵਾਲੀ ਪਿੰਡ ਆ ਮਲੋਟ ਕੋਲੇ, ਉੱਥੇ ਗਿਆ ਬਾਈ, 28 ਮੁੰਡੇ ਚਿੱਟੇ ਨਾਲ ਇੱਕ ਸਾਲ ਚ ਮਰ ਗਏ। ਨੌਜਵਾਨ ਇੱਕ ਮਰ ਜੇ, ਉਹਦਾ ਘਾਟਾ ਨਹੀਂ ਪੂਰਾ ਹੁੰਦਾ। 28 28 ਮੁੰਡੇ ਕਿਸੇ ਪਿੰਡਾਂ ਚੋਂ ਮਰ ਜਾਣੇ, ਘਾਟੇ ਕਿਵੇਂ ਪੂਰੇ ਹੋਣਗੇ? ਪਿੰਡਾਂ ਦੇ ਪਿੰਡ ਵਿਹਲੇ ਹੋ ਤੁਰੇ ਆ। ਸਭ ਤੋਂ ਹੈਰਾਨੀਜਨਕ ਗੱਲ ਦੇਖੋ, ਦੋ ਵਾਰੀ ਪਹਿਲਾਂ ਕੈਪਟਨ ਨੇ ਸਹੁੰ ਖਾਧੀ ਗੁਟਕਾ ਸਾਹਿਬ ਫੜ ਕੇ, ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰਗਾ। 5-7 ਸਾਲ ਲਗਾਤਾਰ ਬਾਦਲਾਂ ਦਾ ਰਾਜ ਰਿਹਾ, ਚਿੱਟਾ ਵਿਕਦਾ ਰਿਹਾ। ਭਗਵੰਤ ਮਾਨ ਆਇਆ, ਇਹਨੇ ਕਿਹਾ ਕਿ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰਗਾ। 26 ਮਹੀਨੇ ਹੋ ਗਏ, ਉਹ ਪੁੱਤ, 26 ਮਹੀਨੇ ਹੋ ਗਏ, ਨਹੀਂ ਮੁੱਕਿਆ, ਕਈ ਗੁਣਾ ਵੱਧ ਗਿਆ। 14-15 ਮੁੰਡੇ ਹਰ ਰੋਜ਼ ਦੇ ਅੰਕੜੇ ਆ, ਮਰਦੇ ਆ ਟੀਕੇ ਲਾ ਕੇ। ਤੁਸੀਂ ਇਹ ਸੋਚੋ, ਐਡਾ ਵੱਡਾ ਅਹਿਮ ਮੁੱਦਾ ਪੰਜਾਬ ਦਾ, ਇਹ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ। ਕੋਈ ਵੀ ਲੀਡਰ ਤੁਹਾਡੇ ਪਿੰਡ ਆਊਗਾ, ਚਿੱਟੇ ਤੇ ਗੱਲ ਨਹੀਂ ਕਰੂਗਾ। ਕਿਉਂ ਨਹੀਂ ਕਰਦੇ? ਪਤਾ ਵੀ ਲੋਕ ਘੇਰ ਕੇ ਸਵਾਲ ਪੁੱਛਣਗੇ ਵੀ ਤੁਸੀਂ ਭਾਈ ਵਾਰੀ-ਵਾਰੀ ਰਾਜ ਕੀਤਾ ਪੰਜਾਬ 'ਚ, ਤੁਹਾਡੀਆਂ ਸਰਕਾਰਾਂ ਰਹੀਆਂ ਨੇ, ਤੁਸੀਂ ਆਪਣੇ ਰਾਜ ਵੇਲੇ, ਆਪਣੀ ਸਰਕਾਰ ਵੇਲੇ ਚਿੱਟਾ ਕਿਉਂ ਨਹੀਂ ਰੋਕਿਆ? ਕੀ ਚਿੱਟਾ ਮੁੱਕ ਗਿਆ ਬਾਈ? ਕੀ ਜਵਾਨੀ ਮਰਨੋਂ ਹਟ ਗਈ? ਦੱਸੋ ਪਿੰਡ ਵਾਲਿਓ। ਫਿਰ ਮੁੱਦਾ ਕਿਉਂ ਨਹੀਂ ਹੈਗਾ ਚਿੱਟਾ ਅੱਜ? ਗਾਇਬ ਕਿਉਂ ਹੋ ਗਿਆ ਮੁੱਦਾ? ਲਾਪਤਾ ਕਿਉਂ ਹੋ ਗਿਆ? ਸਭ ਤੋਂ ਅਹਿਮ ਤੇ ਗੰਭੀਰ ਮੁੱਦਾ ਚਿੱਟੇ ਦਾ, ਪਰ ਖਤਮ ਆ ਮੁੱਦਾ, ਗਾਇਬ ਆ, ਕੋਈ ਨਹੀਂ ਬੋਲ ਰਿਹਾ। ਜੀਭ ਤੇ ਰੱਖਣ ਵਾਲੀ ਗੋਲੀ ਦੇਣ ਲੱਗ ਗਏ। ਜੀਭ ਤੇ ਰੱਖਣ ਵਾਲੀ ਗੋਲੀ ਜਿਹੜਾ ਨੌਜਵਾਨ 2-3 ਸਾਲ ਲਗਾਤਾਰ ਖਾ ਗਿਆ, ਉਹ ਬੱਚਾ ਜੰਮਣ ਦੇ ਯੋਗ ਨਹੀਂ ਰਹਿੰਦਾ। ਦਿਨ ਤੋਂ ਵੱਧ ਕਹਿੰਦੇ ਗੋਲੀ ਖਾਣੀ ਨਹੀਂ ਚਾਹੀਦੀ। ਆ ਇੱਕ ਪਿੰਡ ਗਿਆ ਮੈਂ, ਆਰਓ ਜਿਹੜਾ ਪਿੰਡ 'ਚ ਲੱਗਿਆ ਸੀਗਾ, ਆਰਓ ਦੇ ਵਿੱਚ, ਸਕੂਲ 'ਚ ਆਰਓ ਸੀ, ਆਰਓ ਖਾਲੀ ਬੰਦ ਪਿਆ। ਆਰਓ ਦੇ ਵਿੱਚ ਹੀ ਉਹਨਾਂ ਨੇ ਦਿਖਾਇਆ ਪਿੰਡ ਵਾਲਿਆਂ ਲਿਜਾ ਕੇ ਸ਼ੀਸ਼ੀਆਂ, ਉੱਥੇ ਪੰਨੀਆਂ, ਉੱਥੇ ਹੀ ਡੱਬੀਆਂ, ਉੱਥੇ ਹੀ ਸਰਿੰਜਾਂ, ਸਭ ਉੱਥੇ ਸੁੱਟਿਆ ਪਿਆ। ਸਕੂਲ ਦੇ ਵਿੱਚ ਹੀ ਪੀ ਜਾਂਦੇ ਆ।
ਪਰ ਆਪਾਂ ਵੀ ਕੀ ਕਰਦੇ ਆ? ਰੌਲਾ ਤਾਂ ਪਾਉਂਦੇ ਹਾਂ, ਸਾਡੇ ਜਵਾਕ ਮਰ ਗਏ ਚਿੱਟੇ ਨਾਲ, ਸਿਗਨੇਚਰਾਂ ਨਾਲ, ਗੋਲੀਆਂ ਨਾਲ, ਕੈਪਸੂਲਾਂ ਨਾਲ, ਟੀਕਿਆਂ ਨਾਲ। ਵੋਟਾਂ ਵੇਲੇ ਇਹ ਮੁੱਦੇ ਭੁੱਲ ਹੀ ਜਾਂਦੇ ਹੋ ਤੁਸੀਂ ਵੀ, ਇਹ ਮੁੱਦੇ ਯਾਦ ਹੀ ਰਹਿੰਦੇ। ਉਦੋਂ ਵੋਟਾਂ ਪਾਉਂਦੇ ਧੜਿਆਂ 'ਚ ਫਸ ਕੇ ਵੀ ਅਸੀਂ ਉਹ ਪਾਰਟੀ ਨਾਲ ਇੰਨੇ ਸਾਲ ਦੇ ਆ, ਉਹ ਪਾਰਟੀ ਨਾਲ ਇੰਨੇ ਸਾਲ ਦੇ ਆ, ਜਾਂ ਕਿਸੇ ਨੇ ਕਹਿਤਾ ਜਾਂ ਥੋੜੇ ਮੋਟੇ ਲਾਲਚ ਦੇਤੇ। 4-5 ਸਾਲ ਬਾਅਦ ਆਉਂਦੇ, 4.5 ਸਾਲ ਬਾਅਦ ਠੂਠਾ ਫੜਾਤਾ ਹੱਥਾਂ 'ਚ, ਭੀਖ ਪਾ ਕੇ ਤੁਰ ਜਾਂਦੇ ਆ। ਤੁਸੀਂ ਫਿਰ 5 ਸਾਲ ਵਿਲਕੀ ਜਾਂਦੇ ਹੋ, ਫਿਰ ਆਉਂਦੇ ਆ, ਫਿਰ ਭੀਖ ਪਾਉਂਦੇ ਆ, ਫਿਰ ਮੁੜ ਜਾਂਦੇ ਆ। ਹਰ ਵਾਰੀ ਆਹੀ ਹਾਲ ਹੁੰਦਾ। ਮੈਨੂੰ ਇਹ ਗੱਲ ਦਾ ਜਵਾਬ ਦਿਓ, ਕਦੇ ਸੋਚਿਆ ਵੀ ਜਿਹੜੀ ਗਰੀਬੀ ਗੁਰਬਤ ਦੀ ਜ਼ਿੰਦਗੀ ਹੈ, ਇਹ ਦੂਰ ਕਿਉਂ ਨਹੀਂ ਹੋਈ ਗਰੀਬੀ? ਹੈਂ?
ਗਰੀਬੀ ਕਿੱਥੇ ਦੂਰ ਹੋ? ਗਰੀਬਾਂ ਦੇ ਦਾਣੇ ਮਿਲਣੋਂ ਵੀ ਹਟ ਗਏ ਬਾਈ ਜੀ।
5 ਕਿਲੋ ਹੋਰ ਵੀ ਘਟਾ 15 ਕਿਲੋ।
ਅੱਜ ਇੱਕ ਬੰਦੇ ਨੂੰ 5 ਕਿਲੋ ਕਣਕ ਮਿਲੂ ਮਹੀਨੇ ਦੀ।
ਮਹੀਨਾ 'ਚ 5 ਕਿਲੋ ਬੰਦੇ ਨੂੰ।
ਉਹ ਸੁਣ ਤਾਂ ਲਓ ਮੇਰੀ, ਮੈਂ ਕਹਿਣਾ ਕੀ ਚਾਹੁੰਦਾ। ਮੈਂ ਤੁਹਾਨੂੰ ਇਹ ਕਹਿਣ ਆਇਆ ਵੀ ਤੁਹਾਡੀ ਜਿਹੜੀ ਗਰੀਬੀ ਦੀ ਜ਼ਿੰਦਗੀ ਆ, ਤੁਹਾਡੇ ਪਿਓ ਦਾਦੇ ਪੜਦਾਦਿਆਂ ਤੋਂ ਲੈ ਕੇ ਇਹ ਗਰੀਬੀ, ਇਹੀ ਘੱਟਾ ਛਾਣਿਆ, ਇਹੀ ਦਿਹਾੜੀਆਂ ਕੀਤੀਆਂ ਨੇ। ਤੁਸੀਂ ਵੀ ਉੱਥੇ ਹੀ ਖੜੇ ਹੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੀ ਉੱਥੇ ਹੀ ਖੜੀਆਂ ਨੇ। ਕੀ ਤੁਹਾਨੂੰ ਪ੍ਰਮਾਤਮਾ ਨੇ ਗਰੀਬ ਪੈਦਾ ਕੀਤਾ, ਤੁਹਾਡੀ ਕਿਸਮਤ 'ਚ ਗਰੀਬੀ ਲਿਖੀ ਹੈ? ਨਹੀਂ ਨਾ। ਅੰਬਾਨੀ ਦੇ ਮੁੰਡੇ ਦਾ ਵਿਆਹ ਹੁੰਦਾ ਹੈ, ਇੱਕ ਗਾਉਣ ਵਾਲੀ ਗਾਇਕ ਬੀਬੀ ਆਉਂਦੀ ਹੈ, ਰਿਹਾਨਾ ਉਹਦਾ ਨਾਂ ਹੈ, 1 ਘੰਟੇ ਦਾ 70 ਕਰੋੜ ਰੁਪਈਆ ਲੈ ਜਾਂਦੀ ਹੈ। ਤੇ ਇੱਕ ਗਰੀਬ ਕੋਲੇ 70 ਰੁਪਈਏ ਨਹੀਂ ਹੁੰਦੇ ਵੀ ਸਿਰ ਦੁਖਦੇ ਦੀ ਦਵਾਈ ਲੈ ਲੂਗਾ। ਇੱਕ ਕੋਲੇ ਘੰਟੇ ਦਾ 70 ਕਰੋੜ ਰੁਪਈਆ ਦੇਣ ਨੂੰ, ਇੱਕ ਕੋਲੇ 70 ਰੁਪਈਏ ਨਹੀਂ। ਇਹ ਪਾੜਾ, ਇਹ ਗੈਪ ਕਿਉਂ? ਕਦੇ ਸੋਚਿਆ? ਜਦੋਂ ਜਿਹਨੇ ਦੁਨੀਆ ਸਾਜੀ ਹੈ, ਉਹਨੇ ਸਾਰੇ ਇਨਸਾਨਾਂ ਨੂੰ, ਮਨੁੱਖਾਂ ਨੂੰ ਇੱਕੋ ਜਿਹਾ ਰੰਗ ਰੂਪ, ਇੱਕੋ ਜਿਹਾ ਖੂਨ ਦਾ ਰੰਗ, ਇੱਕੋ ਜਿਹਾ ਧਰਤੀ ਅਸਮਾਨ, ਧੁੱਪ, ਹਵਾ, ਪਾਣੀ ਇੱਕੋ ਜਿਹੇ ਦਿੱਤੇ ਨੇ, ਤੇ ਵਿਤਕਰਾ ਕਿਉਂ ਆ? ਕਦੇ ਸੋਚਿਆ? ਤੁਸੀਂ ਕਦੇ ਚੀਜ਼ਾਂ ਮੰਗੀਆਂ ਲੀਡਰਾਂ ਤੋਂ ਵੀ ਸਾਡੇ ਜਵਾਕ ਵੀ ਉਹੋ ਜਿਹੇ ਸਕੂਲਾਂ 'ਚ ਪੜ੍ਹਨ ਜਿਹੋ ਜਿਹੇ ਸਕੂਲਾਂ 'ਚ ਤੁਹਾਡੇ ਜਵਾਕ ਪੜ੍ਹਦੇ ਆ? ਅਸੀਂ ਵੀ ਇਲਾਜ ਉੱਥੇ ਕਰਾਂਗੇ ਜਿਹੋ ਜਿਹੇ ਤੁਸੀਂ ਹਸਪਤਾਲਾਂ 'ਚ ਕਰਾਉਂਦੇ ਹੋ। ਜਿਹੜਾ ਗਰੀਬ ਬੰਦਾ, ਜਿਹਦੇ ਇੱਕ ਵਾਰੀ ਘਰੇ ਬਿਮਾਰੀ ਆ ਗਈ, ਉਹ ਮਰ ਕੇ ਖਹਿੜਾ ਛੁੱਟਦਾ, ਇਲਾਜ ਨਹੀਂ ਕਰਾ ਸਕਦਾ। ਗਲ ਕੇ ਮਰਦੇ ਆ, ਗਲ ਕੇ। ਮੈਂ ਦੇਖਿਆ ਕੀੜੇ ਸੁੰਡ ਪਏ ਗਰੀਬਾਂ ਦੇ ਮੰਜਿਆਂ ਦੇ ਪਏ ਗਲ ਕੇ ਮਰ ਜਾਂਦੇ ਆ। ਇਲਾਜ ਤਾਂ 50,000 ਰੁਪਇਆ ਪਹਿਲਾਂ ਹੀ ਮੰਗਦਾ ਡਾਕਟਰ, ਪਹਿਲਾਂ ਜਮ੍ਹਾਂ ਕਰਾ, ਫਿਰ ਬੰਦਾ ਦਾਖਲ ਕਰਾਂਗੇ। ਤੇ 50,000 ਕਿਹਦੇ ਘਰੇ ਪਿਆ ਹੁੰਦਾ? ਹੁਣ ਜੇ ਤੁਸੀਂ ਦਾਲਾਂ ਛਾਣ ਲਓ ਬੇਬੇ, ਸ਼ਾਇਦ ਇਹਨਾਂ ਗੱਲਾਂ ਨਾਲ ਤੁਸੀਂ ਮੈਨੂੰ ਵੋਟਾਂ ਨਾ ਪਾਓ, ਮੈਨੂੰ ਲੱਗਦਾ ਹੈ। ਮੈਂ ਤੁਹਾਨੂੰ ਕੋਈ ਲਾਰਾ ਲਾ ਕੇ, ਜੇ ਤੁਸੀਂ ਆਈਂ ਆਟੇ ਦਾਲਾਂ ਮੰਗੀ ਗਏ, ਜਿੰਨਾ ਚਿਰ ਮਰਜ਼ੀ ਮੰਗੀ ਜਾਓ, 100 ਸਾਲ ਹੋਰ ਮੰਗੀ ਜਾਓ, ਜ਼ਿੰਦਗੀ ਏਦੂੰ ਵੀ ਨਰਕ ਬਣੂਗੀ।
ਮੰਗ ਲਓ ਆਟੇ ਦਾਲਾਂ। ਖੜ ਜਾ ਬੇਬੇ, ਖੜ ਜਾ। ਤੁਸੀਂ ਭੀਖ ਨਾ ਮੰਗੋ, ਹੱਕ ਮੰਗੋ ਬਰਾਬਰ ਦੇ। 85% ਤੋਂ ਇੱਥੇ ਮਰਦਮਸ਼ੁਮਾਰੀ ਹੋਈ ਹੈ ਬਿਹਾਰ 'ਚ, 85% ਐਸਸੀ, ਬੀਸੀ ਤੇ ਓਬੀਸੀ ਹੈ, 15% ਦੂਜੇ ਹੈ। ਸੋਡੇ ਤੇ ਪਿਛਲੇ 2200 ਸਾਲ ਤੋਂ ਲੈ ਕੇ ਮਨੂਵਾਦ, ਬ੍ਰਾਹਮਣਵਾਦ ਰਾਜ ਕਰ ਰਿਹਾ ਹੈ। 15 ਬੰਦੇ 85 ਬੰਦਿਆਂ ਦਾ ਰਾਜ ਕਰਦੇ ਆ 2200 ਸਾਲ ਤੋਂ। ਕਦੇ ਸੋਚਿਆ? ਖੜ ਬੇਬੇ, ਐ ਨਹੀਂ ਵੋਟ ਨਹੀਂ, ਹੁਣ ਸੁਣੀ ਗੱਲ, ਗੱਲਾਂ ਨਹੀਂ ਕਰਨੀਆਂ ਕਿਸੇ ਨੇ ਤੁਹਾਡੇ ਨਾਲ। ਸਾਨੂੰ ਜਾਤਾਂ 'ਚ ਉਲਝਾਤਾ। ਕੀ ਕਿਹਾ ਬ੍ਰਾਹਮਣ ਨੇ? ਕੀ ਕਿਹਾ ਕਿ ਦੇਵਤੇ ਦੇ ਮੁਖ ਚੋਂ ਪੈਦਾ ਹੋਣ ਵਾਲਾ ਬ੍ਰਾਹਮਣ ਹੈ, ਬਾਹਾਂ 'ਚੋਂ ਪੈਦਾ ਹੋਣ ਵਾਲਾ ਖੱਤਰੀ ਹੈ, ਢਿੱਡ 'ਚੋਂ ਪੈਦਾ ਹੋਣ ਵਾਲਾ ਵੈਸ਼ ਹੈ, ਬਾਣੀਆ ਹੈ, ਪੈਰਾਂ 'ਚੋਂ ਪੈਦਾ ਹੋਣ ਵਾਲਾ ਸੂਦਰ ਹੈ। ਜੱਟ ਵੀ ਸੂਦਰਾਂ 'ਚ ਹੈ, ਮਜ਼੍ਹਬੀ ਸਿੱਖ ਵੀ, ਰਮਦਾਸੀਆ ਵੀ, ਮਹਿਰਾ ਵੀ, ਸਿਕਲੀਗਰ ਵੀ। ਬ੍ਰਾਹਮਣ ਦੀ ਜਾਤ ਵੀ ਬ੍ਰਾਹਮਣ ਹੈ, ਵਰਨ ਵੀ ਬ੍ਰਾਹਮਣ ਹੈ। ਖੱਤਰੀ ਦਾ ਜਾਤ ਵੀ ਉਹੀ ਹੈ, ਵਰਨ ਵੀ ਉਹੀ ਹੈ। ਵੈਸ਼ ਬਾਣੀਏ ਦੀ ਜਾਤ ਤੇ ਵਰਨ ਉਹੀ ਹੈ। ਸ਼ੂਦਰਾਂ ਦੇ ਵਿੱਚ 6743 ਜਾਤਾਂ ਹੈ। ਆਪਾਂ 6743 ਜਾਤਾਂ 'ਚ ਵੰਡੇ ਹੋਏ ਹਾਂ। ਆਪਾਂ ਕਦੇ ਇਕੱਠੇ ਹੋ ਹੀ ਨਹੀਂ ਸਕਦੇ। ਸਾਨੂੰ ਭਿਖਾਰੀ ਬਣਾਤਾ, ਠੂਠੇ ਫੜਾ ਕੇ ਵੀ ਆਹ ਚੱਕੋ, ਤੁਸੀਂ ਸਾਡੇ ਤੱਕ ਸੀਮਤ ਹੈ, ਅਸੀਂ ਪਾਵਾਂਗੇ ਟੁਕੜਾ, ਤੁਸੀਂ ਪਲਦੇ ਰਹੋ, ਸਾਨੂੰ ਵੋਟਾਂ ਪਾਉਂਦੇ ਰਹੋ। ਹੱਕ ਦੀ ਗੱਲ ਹੀ ਨਹੀਂ ਕਰੀ ਕਦੇ। ਅੱਜ ਤੋਂ ਸੈਂਕੜੇ ਸਾਲ ਪਹਿਲਾਂ ਹਾਲਾਤ ਪਤਾ ਕੀ ਸੀ? ਗਲ 'ਚ ਕੁੱਜਾ ਪਾ ਦਿੰਦੇ ਸੀ ਵੀ ਧਰਤੀ ਤੇ ਥੁੱਕਣਾ ਨਹੀਂ, ਧਰਤੀ ਭਿੱਟੀ ਜਾਊ। ਮਗਰ ਮੋਹੜਾ ਬੰਨ੍ਹ ਦਿੰਦੇ ਬੰਦੇ ਦੇ ਲੱਕ ਨਾਲ ਵੀ ਪੈਰ ਦਾ ਨਿਸ਼ਾਨ ਮਗਰ ਨਹੀਂ ਪੈਣਾ ਚਾਹੀਦਾ, ਜੇ ਪੈਰ ਦਾ ਨਿਸ਼ਾਨ ਪੈ ਗਿਆ ਧਰਤੀ ਖਰਾਬ ਹੋ ਜਾਊਗੀ, ਸਾਫ਼ ਕਰਦੇ ਜਾਓ। ਕੰਨਾਂ ਦੇ ਵਿੱਚ ਛਿੱਕਾ ਢਾਲ ਦਿੰਦੇ, ਛਿੱਕਾ, ਵੀ ਕੋਈ ਪਾਠ ਪੂਜਾ ਕਰਦਿਆਂ ਦਾ ਸ਼ਬਦ ਨਾ ਕੰਨਾਂ 'ਚ ਪੈ ਜੇ। ਅੱਖਾਂ ਨੀਲਾ ਥੋਥਾ ਪਾ ਦਿੰਦੇ ਵੀ ਜੇ ਕੋਈ ਬੰਦਾ ਧਾਰਮਿਕ ਸਥਾਨ ਦੇ ਦਰਸ਼ਨ ਕਰ ਲੈਂਦਾ ਸੀ। ਮੂੰਹ 'ਚ ਸੀਟੀ ਦੇ ਵਿਸਲ ਹੁੰਦੀ ਸੀ ਵੀ ਜੇ ਘਰੋਂ ਨਿਕਲਣਾ ਪਹਿਲਾਂ ਸੀਟੀ ਵਿਸਲ ਮਾਰੋ, ਸਾਨੂੰ ਪਤਾ ਲੱਗ ਜੇ, ਅਸੀਂ ਪਾਸੇ ਆਸੇ ਹੋ ਜਾਈਏ, ਤੁਸੀਂ ਆ ਰਹੇ ਹੋ, ਅਸੀਂ ਭਿੱਟੇ ਨਾ ਜਾਈਏ। ਹੁਣ ਗੁੱਸਾ ਨਾ ਕਰੋ, ਗੱਲ ਕਹਿਣ ਲੱਗਿਆ, ਸੁਣ ਲਓ। ਕਹਿੰਦੇ ਮਜ਼੍ਹਬੀ ਤੇ ਗੋਹ ਦੁਪਹਿਰੇ ਨਿਕਲਦੇ ਆ, ਇਹ ਕਹਾਵਤ ਬਣੀ ਨਾ। ਸੁਣ ਲਓ, ਸੁਣ ਲਓ, ਇਹ ਕਿੱਥੋਂ ਬਣੀ ਪਤਾ? ਉਹ ਕਹਿੰਦੇ 12 ਵਜੇ ਜਾਓ ਘਰੋਂ, 3 ਵਜੇ ਘਰੇ ਵਾਪਸ ਆ ਜਾਓ। ਕਿਉਂ? ਪਰਛਾਵਾਂ ਪੈਰਾਂ ਤੇ ਹੁੰਦਾ ਤੁਹਾਡਾ, ਸੂਰਜ ਸਿਰ ਤੇ ਹੁੰਦਾ। 12 ਵਜੇ ਤੋਂ ਪਰਛਾਵਾਂ ਪਹਿਲਾਂ ਵੀ ਲੰਮਾ ਹੁੰਦਾ, 3 ਵਜੇ ਤੋਂ ਬਾਅਦ ਵੀ ਲੰਮਾ ਹੁੰਦਾ। ਵੀ ਸਾਡੇ ਤੇ ਪਰਛਾਵਾਂ ਵੀ ਨਾ ਪੈ ਜੇ, ਕਹਾਵਤਾਂ ਉੱਥੋਂ ਬਣੀਆਂ ਨੇ। ਇਹ ਹਾਲਾਤ ਰਹੇ ਆ ਇੱਥੇ ਇਸ ਧਰਤੀ ਦੇ ਉੱਤੇ। ਫਿਰ ਗੁਰੂ ਨਾਨਕ ਪਾਤਸ਼ਾਹ ਆਏ, ਉਹਨਾਂ ਨੇ ਆ ਕੇ ਜਾਤ ਪਾਤ, ਊਚ ਨੀਚ, ਭੇਦ ਭਾਵ ਖਤਮ ਕੀਤੇ। ਮਾਨਸ ਕੀ ਜਾਤ ਸਭੇ ਏਕੈ ਹੀ ਪਹਿਚਾਨਬੋ ਦੀ ਗੱਲ ਕੀਤੀ। ਸਾਨੂੰ ਕੋਈ ਗੱਲਾਂ ਨਹੀਂ ਦੱਸਦਾ ਇਹ। ਮੈਂ ਹਰ ਪਿੰਡ 'ਚ ਜਾ ਕੇ ਹੋਕਾ ਦਿੰਦਾ ਵੀ ਸਿਵੇ ਤੇ ਗੁਰੂ ਘਰ ਇਕੱਠੇ ਕਰ ਲਓ। ਸੁਣਦੇ ਹੋ ਮੈਨੂੰ? ਹੈਂ? ਆ ਬੀਬੀਆਂ ਨਹੀਂ ਸੁਣਦੀਆਂ। ਸੁਣਦੇ ਹੋ?
ਮੈਂ ਇਸੇ ਕਰਕੇ ਹੋਕਾ ਦਿੰਦਾ, ਲੋਕੋ ਸਮਝੋ, ਜਾਗ ਜਾਓ, ਇਕੱਠੇ ਹੋ ਜਾਓ। ਪਿੰਡਾਂ ਦੇ ਵਿੱਚ ਸਿਵੇ ਵੀ ਅੱਡੋ ਅੱਡਾ, ਗੁਰੂ ਘਰ ਵੀ ਅੱਡੋ ਅੱਡਾ। ਤੁਹਾਡੇ ਹੈਗੇ ਆ ਇਕੱਠੇ? ਚੰਗੀ ਗੱਲ ਹੈ, ਸਾਂਝਾ ਕਾਇਮ ਰੱਖੋ, ਬਹੁਤ ਚੰਗੀ ਗੱਲ ਆ। ਸਮਾਂ ਮਾੜਾ ਆਉਣਾ ਹੈ, ਸਿਰ ਜੋੜੋ। ਬਹੁਤ ਪਿੰਡਾਂ 'ਚ ਮੈਂ ਜਾਂਦਾ, ਅੱਡੋ ਅੱਡੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਇਸ ਲਈ ਆਇਆ। ਹੁਣ ਤੁਹਾਡੇ ਕੋਲ ਸਾਰੇ ਆਉਣਗੇ, ਕੋਈ ਗੱਲ ਨਹੀਂ ਜੀ, ਤੁਹਾਡੀ ਕਣਕ ਇੰਨੀ ਵਧਾ ਦਿਆਂਗੇ, ਤੁਹਾਡੀ ਪੈਨਸ਼ਨ ਇੰਨੀ ਵਧਾ ਦਿਆਂਗੇ। ਨਹੀਂ ਯਾਰ, 43 ਜੱਜ ਬਣੇ ਆ ਮੁੰਡੇ ਕੁੜੀਆਂ, 43 ਜੱਜ, 17 ਜੱਜ ਉਹ ਮੁੰਡੇ ਕੁੜੀਆਂ ਬਣੀਆਂ ਜਿਨ੍ਹਾਂ ਦੇ ਘਰਾਂ ਨੂੰ ਬੱਸਾਂ ਨਹੀਂ ਜਾਂਦੀਆਂ ਪਿੰਡਾਂ ਨੂੰ, ਐਸਸੀ ਬੀਸੀ ਘਰਾਂ ਦੇ। ਜਿੰਨਾ ਚਿਰ ਆਪਣੀ ਔਲਾਦ ਨੂੰ, ਨਸਲ ਨੂੰ ਐਜੂਕੇਟ ਨਹੀਂ ਕਰਦੇ, ਸਿੱਖਿਆ ਨਹੀਂ ਦਿੰਦੇ, ਬਰਾਬਰ ਨਹੀਂ ਖੜੇ ਹੋ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਹਾਲਾਤ ਦਿਨੋਂ ਦਿਨ ਤੁਹਾਡੇ ਨਿੱਘਰਨੇ ਆ। ਠੀਕ ਆ, ਹੁਣ ਕਿਸੇ ਲਾਲਚ ਨੂੰ ਵੋਟ ਪਾ ਦਿਓਗੇ, ਕੋਈ 4 ਰੁਪਏ ਲੈ ਕੇ ਪਾ ਦਿਓਗੇ, ਕਿਸੇ ਪਿੰਡ ਦੇ ਚਾਚੇ ਤਾਏ ਦੇ ਪਿੱਛੇ ਪਾ ਦਿਓਗੇ, ਨਹੀਂ ਚਾਚਾ ਕਹਿ ਗਿਆ ਸੀ, ਬਾਈ ਕਹਿ ਗਿਆ ਸੀ, ਤਾਇਆ ਕਹਿ ਗਿਆ ਸੀ, ਪਾਈ ਚੱਲੋ। ਮੁੜ ਕੇ ਨਾ ਚਾਚਾ ਥਿਆਉਂਦਾ, ਨਾ ਤਾਇਆ, ਨਾ ਬਾਈ ਤੇ ਨਾ ਉਹਨਾਂ ਨੇ ਥਿਆਉਣਾ ਕੀ ਹੈ ਬਾਈ।
500 ਹਜ਼ਾਰ ਨਾਲ ਜ਼ਿੰਦਗੀ ਦਾ ਹੀ ਨਾ।
ਤੁਹਾਡੇ ਘਰਾਂ 'ਚ ਹੁਣ ਤੁਹਾਡੀਆਂ ਨਲੀਆਂ ਜੱਟਣਗੀਆਂ ਜਵਾਕਾਂ ਦੀਆਂ ਆ ਕੇ। ਚੁੰਨੀਆਂ ਵਟਾਉਂਦੀ ਰਹੀ ਆ ਬੀਬੀ ਹਰਸਿਮਰਤ, 15 ਸਾਲਾਂ ਹੀ ਜਿੱਤੀ ਗਈ ਚੁੰਨੀਆਂ ਵਟਾ ਕੇ। ਜਿਹੜੀ ਬੇਬੇ ਨਾਲ ਚੁੰਨੀ ਵਟਾ ਜਾਂਦੀ, ਉਹ ਸਾਰੀ ਉਮਰ ਵੋਟ ਨਹੀਂ ਪਾਉਣੋਂ ਹਟਦੀ। ਮਰਦੇ ਦਮ ਤੱਕ ਵੀ ਵੋਟ ਬੀਬਾ ਨੂੰ ਪਾਈ ਗਈ ਆ। ਆ ਪਿੱਛੇ ਝਾੜੂ ਦੱਬੀ ਗਈਓ ਵੀ ਹਜ਼ਾਰ ਹਜ਼ਾਰ ਰੁਪਈਆ ਆਊਗਾ, ਹਜ਼ਾਰ ਹਜ਼ਾਰ ਆਊਗਾ, ਆ ਗਿਆ। ਉਹ ਹੁਣ ਕਹਿੰਦਾ 2500 ਦੇਊਂਗਾ, ਹੁਣ ਫੇਰ ਝਾਂਸੇ ਚ ਆ ਜਾਓ। ਬੇਬੇ ਸੁਣ ਗੱਲ, ਮੈਂ 5 ਸਾਲ ਤੋਂ ਮੁਹਿੰਮ ਚਲਾਈ ਆ, 5 ਸਾਲ ਤੋਂ, ਭਈਏ ਭਜਾਓ, ਪੰਜਾਬ ਬਚਾਓ, ਕੰਮ ਰੁਜ਼ਗਾਰ ਆਪਣੇ ਬੰਦਿਆਂ ਨੂੰ ਦਿਓ। ਇਹ ਸੁਣਿਆ ਮੇਰੇ ਬਾਰੇ? ਹੈ ਬਈ, ਮੈਂ ਕਿਹਦੀ ਗੱਲ ਕਰਦਾ? ਤੁਹਾਡੀ ਗੱਲ ਕਰਦਾ। ਮੈਂ ਗਰੀਬੀ ਨੂੰ ਸਮਝਿਆ, ਦੇਖਿਆ, ਮਹਿਸੂਸ ਵੀ ਕੀਤਾ। ਸਭ ਤੋਂ ਵੱਡੀ ਗੱਲ ਨਾ ਮਹਿਸੂਸ ਕਰਨਾ, ਕਿਉਂਕਿ ਮੇਰੀ ਦੋਸਤੀ ਮਿੱਤਰਤਾ, ਮੈਂ 4 ਸਾਲ ਪਸ਼ੂ ਵੀ ਚਾਰੇ ਆ, ਮੱਝਾਂ ਵੀ ਚਾਰੀਆਂ ਨਹਿਰ ਤੇ, ਗਰੀਬ ਘਰਾਂ ਦੇ ਜਵਾਕਾਂ ਨਹੀਂ ਰਿਹਾ ਮੈਂ। ਮੈਂ ਉਸ ਚੀਜ਼ ਨੂੰ ਮਹਿਸੂਸ ਕਰਦਾ, ਮੈਂ ਤਾਂ ਲੜਾਈ ਲੜਦਾ। ਨਹੀਂ ਤੁਹਾਨੂੰ ਮੈਂ ਵੀ ਕਹਿ ਦਿੰਦਾ ਮੈਨੂੰ ਵੋਟਾਂ ਪਾ ਦਿਓ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ। ਤੁਸੀਂ ਮੇਰੀਆਂ ਗੱਲਾਂ ਸੁਣ ਕੇ ਸ਼ਾਇਦ ਵੋਟਾਂ ਹੀ ਨਾ ਪਾਓ, ਪਰ ਮੇਰੇ ਕੋਲ ਸੱਚ ਨਹੀਂ, ਝੂਠ ਨਹੀਂ ਬੋਲਿਆ ਜਾਂਦਾ ਬਾਈ। ਮੈਂ ਤੁਹਾਡੇ ਕੋਲ ਸੱਚਾਈ ਬਿਆਨ ਕਰਨ ਆਇਆ। ਜੇ ਤੁਸੀਂ ਲੋਕ ਮੇਰਾ ਸਾਥ ਦਿਓਗੇ, ਹੁਣ ਤੁਸੀਂ ਦੇਖੋ ਭਈਏ ਆ, 32 ਲੱਖ ਵੋਟ ਬਣ ਗਈ ਭਈਆਂ ਦੀ ਪੰਜਾਬ 'ਚ। ਤੁਹਾਡਾ 15-20 ਸਾਲਾਂ ਨੂੰ ਤੁਹਾਡਾ ਮੁੱਖ ਮੰਤਰੀ ਭਈਆ ਹੋਊ ਕੋਈ। ਕੁੱਲ ਰੁਜ਼ਗਾਰ ਭਈਆਂ ਨੇ ਖੋਲ੍ਹਿਆ, ਭੱਠਿਆਂ ਤੇ, ਸ਼ੈਲਰਾਂ ਤੇ, ਕਾਰਖਾਨਿਆਂ 'ਚ ਦਿਹਾੜੀ ਇਹ ਕਰਨ ਲੱਗ ਗਏ, ਟੋਲ ਪਲਾਜ਼ਾ ਤੇ ਇਹ ਆ ਗਏ, ਕੁੱਲ ਥਾਂ ਤੇ ਭਈਏ ਆ ਗਏ।
ਘਰਾਂ 'ਚ ਆ ਗਏ ਜੀ ਹੁਣ, ਘਰਾਂ 'ਚ
ਆ ਗਏ। ਆ ਤੁਹਾਡੇ ਆਲਮਪੁਰ ਬੋਦਲਾ ਪਿੰਡ ਆ, ਇੱਥੇ 650 ਵੋਟ ਹੈ ਪਿੰਡ ਦੀ, 90 ਵੋਟਾਂ ਭਈਆਂ ਦੀਆਂ।
ਉਹ ਪਿੰਡ 'ਚ ਗਿਆ ਮੈਂ, ਕਹਿੰਦੇ ਬਾਈ ਸਾਡੇ ਪਿੰਡ ਦੇ ਕਹਿੰਦੇ ਕਹਾਉਂਦੇ ਬੰਦਿਆਂ ਨੂੰ ਭਈਆਂ ਨੇ ਕੁੱਟਿਆ। ਹਾਂ, ਪਰ ਬਾਹਰ ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਈ ਜਾਂਦੇ ਆ। ਸੋ ਬਾਈ ਮੈਂ ਤੁਹਾਡੇ ਕੋਲ ਇੰਨੀ ਗੱਲ ਬੇਨਤੀ ਕਰਨ ਆਇਆ, ਪਿੰਡ ਵਾਲੇ ਸੁਣਦੇ ਤੁਸੀਂ ਮੈਨੂੰ ਰਹਿੰਦੇ ਹੋ, ਮੈਂ ਹਮੇਸ਼ਾ ਗਰੀਬ ਗੁਰਬੇ ਦੇ ਹੱਕ 'ਚ ਖੜਾ ਆ। ਪਿੱਛੇ ਪੱਲੇ ਦਾ ਮੇਰੀ ਵੀਡੀਓ ਦੇਖੀ ਹੈ ਤੁਸੀਂ, ਨੌਜਵਾਨਾਂ ਨੇ ਦੇਖੀ ਹੋਈ, ਪੱਲੇਦਾਰਾਂ ਰੌਲਾ ਪਿਆ, ਪੱਲੇਦਾਰਾਂ ਦਾ ਮਸਲਾ ਉੱਠਿਆ ਸੀ। ਉਹ 3 ਰੁਪਏ 60 ਪੈਸੇ ਤਾਹਾਂ ਤੋਂ ਲੈਂਦੇ ਸੀ, ਥੱਲੇ 1 ਰੁਪਿਆ 10 ਪੈਸੇ ਦਿੰਦੇ ਸੀ। ਮੈਂ 10 ਦਿਨ ਸੈਲਰ ਬੰਦ ਰੱਖੇ, ਮਾਲ ਨਹੀਂ ਚੱਕਣ ਦਿੱਤਾ। ਮੈਂ ਪੂਰਾ ਦਿਓ, ਜਿਹਨੇ ਬੋਰੀਆਂ ਚੱਕਣੀਆਂ, ਜਿਹਨਾਂ ਢੂਹੀਆਂ ਟੁੱਟ ਗਈਆਂ, ਉਹਨਾਂ ਨੂੰ 1 ਰੁਪਿਆ 10 ਪੈਸੇ, ਜਿਹੜਾ ਠੇਕੇਦਾਰ ਆ ਉਹ 2 ਰੁਪਏ ਖਾਈ ਜਾਂਦਾ। ਡੀਸੀ ਕੋਲ ਵਗ ਗਿਆ ਮਸਲਾ ਬਠਿੰਡੇ ਕੋਲੇ, ਉੱਥੇ ਬਹਿਸ ਹੋਈ ਮੇਰੀ। ਉਹ ਕਹਿੰਦਾ ਐ ਕਿਵੇਂ ਹੋ ਜੂ? ਮੈਂ ਹੋਣਾ ਕਿਉਂ ਨਹੀਂ, ਦੱਸੋ। ਮੈਂ ਲੜਦਾ ਰਹਿ ਗਿਆ 10 ਦਿਨ, ਮੈਂ ਸ਼ੈਲਰ ਬੰਦ ਰੱਖੇ, ਮਾਲ ਨਹੀਂ ਚੱਕਣ ਦਿੱਤਾ। ਉਹ ਸੰਨ ਵਿਚਾਲੇ ਰਾਜੀਨਾਮਾ ਹੀ ਕਰ ਗਏ ਬੰਦੇ। ਮਾੜੇ ਦਾ ਹਮਾਇਤੀ ਵੀ ਹਰ ਜਾਂਦਾ। ਸੋ ਮੈਂ ਤੁਹਾਡੇ ਕੋਲ ਬਾਈ ਇੱਕੋ ਹੀ ਬੇਨਤੀ ਕਰ ਗਿਆ, ਤੁਹਾਡੇ ਲਈ ਜਿਹੜੀ ਆਵਾਜ਼ ਮੈਂ ਉਠਾ ਸਕਦਾ, ਬਰਾਬਰ ਆਪਣੇ ਹੱਕ ਦੀ ਗੱਲ ਕਰ ਸਕਦਾ, ਤੁਹਾਡੇ ਬੱਚਿਆਂ ਲਈ ਮੈਂ ਐਜੂਕੇਸ਼ਨ ਸਿੱਖਿਆ ਦੀ ਗੱਲ ਕਰ ਸਕਦਾ, ਤੁਹਾਡੇ ਲਈ ਮੈਂ ਜਿਹੜੇ ਹਸਪਤਾਲਾਂ ਦੀ ਗੱਲ ਕਰ ਸਕਦਾ, ਤੁਹਾਡੇ ਲਈ ਮੈਂ ਇਹ ਕਰ ਸਕਦਾ ਕਿ ਜਿਹੜੀ ਨਰੇਗਾ ਦੀ ਦਿਹਾੜੀ ਹੈ ਉਹ 700 ਰੁਪਇਆ ਹੋਣੀ ਚਾਹੀਦੀ ਹੈ। ਤੁਹਾਡੇ ਲਈ ਮੈਂ ਇਹ ਕਹਿ ਸਕਦਾ ਜਿਹੜਾ 100 ਦਿਨ ਦਾ ਕੰਮ ਮਿਲਦਾ, 200 ਦਿਨ ਦਾ ਮਿਲਣਾ ਚਾਹੀਦਾ। ਤੁਹਾਡੀ ਮੈਂ ਉਹ ਆਵਾਜ਼ ਬਣ ਸਕਦਾ, ਕਿਉਂਕਿ ਮੈਂ ਦੁੱਖ ਦਰਦ ਹਰ ਇਨਸਾਨ ਹੀ ਹੈ ਨਾ ਯਾਰ, ਮੈਨੂੰ ਪਤਾ ਵੀ ਕਿਵੇਂ ਗਰੀਬਾਂ ਦੀ ਜ਼ਿੰਦਗੀ ਲੰਘਦੀ ਹੈ। ਸੋ ਮੈਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਆ ਬਾਈ। ਮੈਂ ਰਾਤ ਗਿਆ ਬਾਈ ਹੀਰੋ ਕਲਾਂ ਪਿੰਡ, ਹੀਰੋ ਕਲਾਂ ਪਿੰਡ ਮੈਂ ਬੋਲਿਆ, ਰਾਤ ਦਾ ਟਾਈਮ ਮੇਰਾ ਇਕੱਠ ਬਹੁਤ ਜ਼ਿਆਦਾ। ਮੈਂ ਬੋਲਿਆ, ਮੈਂ ਸਿਵੇ ਕਿੰਨੇ? ਕਹਿੰਦੇ ਦੋ ਆ। ਮੈਂ ਬੰਦਾ ਟੋੜੀ ਫੂਕ ਦੇ? ਕਹਿੰਦੇ ਹਾਂ। ਉੱਥੇ ਇੱਕ ਬੰਦੇ ਨੂੰ ਤਕਲੀਫ ਹੋਈ ਸੀ ਝਾੜੂ ਵਾਲਾ, ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਤੂੰ ਸਾਡੇ ਪਿੰਡ ਚ ਅੱਗ ਸਿੱਟਦਾ। ਮੈਂ ਕਿਹਾ ਮੈਂ ਅੱਗ ਨਹੀਂ ਸਿੱਟਦਾ, ਮੈਂ ਇਕੱਠੇ ਕਰਦਾ ਵੀ ਸਿਵੇ ਦੇ ਲੋਕਾਂ ਇਕੱਠੇ ਕਰ ਲਓ ਭਾਈ। ਕੋਈ ਗਰੀਬ ਬੰਦਾ ਪਿੰਡ ਦਾ ਆ ਕੇ ਮਦਦ ਕਰੋ, ਕੋਈ ਬੰਦਾ ਬਿਨਾਂ ਘਰ-ਬਾਰ ਤੋਂ ਬੈਠਾ ਉਹਦੀ ਮਦਦ ਕਰੋ। ਆਪਾਂ ਯਾਰ ਸਦੀਆਂ ਤੋਂ ਲੈ ਕੇ ਜੰਗਾਂ ਯੁੱਧਾਂ ਦੇ ਬਰਾਬਰ ਲੜੇ ਆ, ਖੜ ਕੇ ਇਕੱਠੇ ਹੋ ਕੇ ਲੜੇ ਆ। ਆਪਾਂ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਆ, ਏਕਾਂ ਅਣਖਾਂ ਦੇ ਰਖਵਾਲੇ ਰਹੇ ਇੱਕ ਦੂਜੇ ਦੇ। ਸੋ ਮੈਂ ਬਾਈ ਇਹੀ ਚੀਜ਼ ਤੁਹਾਡੇ ਕੋਲ ਲੈ ਕੇ ਆਇਆ। ਜੇ ਚੰਗਾ ਲੱਗਿਆ, ਪਹਿਲਾਂ ਵੀ ਲੜਿਆ, ਚਾਹੇ ਉਹ ਕਿਸਾਨੀ ਸੰਘਰਸ਼ ਹੋਵੇ, ਚਾਹੇ ਮਜ਼ਦੂਰਾਂ ਲਈ ਹੋਵੇ, ਚਾਹੇ ਮਾਂ ਬੋਲੀ ਲਈ ਹੋਵੇ, ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਹਰ ਪੱਖ ਤੋਂ ਮੈਂ ਲੜਿਆ।
ਜਿਹੜੇ ਕਹਿੰਦੇ ਕੱਲਾ ਹੀ ਕਰ ਦੂੰਗਾ, ਮੈਂ ਕੱਲੇ ਸੀ ਬਾਈ, ਲੱਖ ਰੁਪਇਆ ਮੇਰੇ ਸਿਰ ਤੇ ਨਾਮ ਸੀ। ਦੋ ਪਰਚੇ ਹੋਏ ਦਿੱਲੀ ਪੁਲਿਸ ਵੱਲੋਂ, ਪਰ ਮੈਂ ਉਦੋਂ ਵੀ ਕਾਫਲੇ ਬੰਨ੍ਹ ਬੰਨ੍ਹ ਕੇ ਦਿੱਲੀ ਨੂੰ ਭੇਜਦਾ ਰਿਹਾ। ਚੰਗੇ ਮਾੜੇ ਪੁੱਠੇ ਸਿੱਧੇ ਰਾਹ ਤੋਂ ਆਇਆ, ਜੇਲ੍ਹਾਂ ਥਾਣੇ ਕੋਰਟ ਕਚਹਿਰੀਆਂ ਸਾਰੇ ਦੇਖੇ ਆ। ਦੋ ਵਾਰੀ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ। ਇੱਕ ਵਾਰੀ ਸਿਰ 'ਚ ਗੋਲੀ ਲੱਗੀ, ਇੱਥੇ ਆ ਗਈ, ਰੀੜ੍ਹ ਦੀ ਹੱਡੀ ਦੇ ਕੋਲੇ ਵੱਜੀ, ਇੱਥੋਂ ਨਿਕਲੀ ਛਾਤੀ ਪਾੜ ਕੇ। ਅੱਠ ਗੋਲੀਆਂ ਮੇਰੇ ਫਿਰ ਵੱਜੀਆਂ ਢਿੱਡ 'ਚ। ਆ ਸਾਰੀਆਂ ਆਂਦਰਾਂ ਪਾੜਤੀਆਂ ਸੀ ਮੇਰੀਆਂ, ਪਰ ਤੁਹਾਡੇ ਕੋਲ ਜਿਉਂਦਾ ਬੈਠਾ, ਉਹ ਰੱਬ ਦੇ ਕੋਈ ਰੰਗ ਨੇ। ਹੁਣ ਜ਼ਿੰਦਗੀ ਦਾ ਇੱਕੋ ਸੁਪਨਾ ਲੈ ਕੇ ਤੁਰਿਆ, ਜ਼ਿੰਦਗੀ ਦਾ ਇੱਕੋ ਸੁਪਨਾ ਲੈ ਕੇ ਤੁਰਿਆ ਵੀ ਲੱਖਾ ਸਿਆਂ ਹੁਣ ਨੂੰ ਖਾਕ ਬਣਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਸਵਾਹ ਬਣ ਕੇ ਉੱਡਿਆ ਹੁੰਦਾ, ਭੋਗ ਪਏ ਹੁੰਦੇ। ਜੇ ਪ੍ਰਮਾਤਮਾ ਨੇ ਜਿਉਂਦਾ ਰੱਖਿਆ, ਕੁਛ ਕਰਕੇ ਜਾ। ਹੁਣ ਇਹੀ ਸੁਪਨਾ ਬਾਈ, ਜੇ ਵਿਕਣਾ ਹੁੰਦਾ ਨਾ, ਝੁਕਣਾ ਹੁੰਦਾ, ਦਬਣਾ ਹੁੰਦਾ, ਆ ਵਿਕ ਜਾਂਦਾ। ਹੁਣ ਕਾਂਗਰਸੀਆਂ ਨੇ ਵੀ ਝਾੜੂ ਵਾਲਿਆਂ ਨੇ ਦੋਨੇ ਹੱਥੀਂ ਜ਼ੋਰ ਲਾਇਆ ਵੀ ਸਾਡੇ ਵੱਲੋਂ ਖੜਾ ਹੋ ਜਾ, ਟਿਕਟ ਲੈ ਲਾ, ਇਕੱਲੇ ਨੂੰ ਵੋਟ ਨਹੀਂ ਪੈਣੀ। ਮੈਂ ਕਿਹਾ ਕਿਰਦਾਰ ਨਹੀਂ ਮਾਰਨਾ, ਗੱਲ ਤੁਹਾਡਾ ਪੱਟਾ ਨਹੀਂ ਪਵਾਉਣਾ, ਬੇਸ਼ੱਕ ਕਰ ਲਓ। ਅੱਜ ਤੋਂ 50-60 ਸਾਲ ਪਹਿਲਾਂ ਇੱਥੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਐਮਐਲਏ, ਐਮਪੀ ਕੌਣ ਹੈ, ਕੋਈ ਜਾਣਦਾ? ਪਰ ਅੱਜ ਤੋਂ 500 ਸਾਲ ਉਹ ਕਿਰਦਾਰ ਸੀ ਬਈ। ਦੁਨੀਆ ਕਿਰਦਾਰਾਂ ਨੂੰ ਯਾਦ ਰੱਖਦੀ ਹੈ, ਅਹੁਦਿਆਂ ਨੂੰ ਨਹੀਂ। ਸੋ ਇਸੇ ਕਰਕੇ ਦੋ ਵਾਰੀ ਮੌਤ ਨੂੰ ਦੇਖਣ ਤੋਂ ਬਾਅਦ ਜ਼ਿੰਦਗੀ ਜਿਉਣੀ ਸਿੱਖਿਆ। ਨਾ ਮੇਰੇ ਕੋਲ ਗਾਲਾਂ, ਨਾ ਫਰੇਬ ਆ, ਨਾ ਝੂਠ ਹੈ, ਨਾ ਲਾਰਾ ਹੈ। ਜਿਹੜੀ ਗੱਲ ਤੁਹਾਡੇ ਮੂੰਹ ਤੇ ਕਰੂੰਗਾ, ਤੁਹਾਨੂੰ ਕੌੜੀ ਲੱਗੇ, ਤੁਹਾਨੂੰ ਮਿੱਠੀ ਲੱਗੇ। ਇਸ ਕਰਕੇ ਸਾਥ ਦੇ ਦਿਓ, ਵਾਅਦਾ ਕਰਕੇ ਜਾਣਾ, ਜਿੱਤਿਆ ਤੁਹਾਡੇ ਪਿੰਡ ਦੇ ਇੱਥੇ ਤੁਹਾਡੇ ਕੋਲ ਦੁਬਾਰੇ ਆਉਂਗਾ। ਉਹਦੇ ਦੱਸੋ ਸਾਡੀ ਆਹ ਸਮੱਸਿਆ, ਤੁਹਾਡੀ ਆਵਾਜ਼ ਨਾ ਬਣਿਆ, ਤੁਹਾਡੇ ਹੱਕਾਂ ਲਈ ਨਾ ਬੋਲਿਆ, ਫੇਰ ਕਿਹੋ ਸਾਰੇ ਆਉਣਗੇ, ਕੋਈ ਕੋਈ ਲਾਰਾ ਲਾਊਗਾ, ਕੋਈ ਕੋਈ ਲਾਰਾ ਲਾਊਗਾ, ਸਭ ਤੁਰ ਜਾਣਗੇ। ਸਹਿਮਤ ਹੋ? ਸਾਥ ਦਿਓਗੇ ਡਟ ਕੇ? ਸਾਡੇ ਵੋਟਰ ਵੀ, ਸਪੋਰਟਰ ਵੀ ਤੁਸੀਂ ਹੋ, ਪ੍ਰਚਾਰਕ ਵੀ ਤੁਸੀਂ ਹੋ। ਇਹਨਾਂ ਕੋਲ ਤਾਂ ਤਾਮ ਝਾਮ ਬਹੁਤ ਆ ਬਈ, 100-100 ਗੱਡੀ ਦਾ ਤਾਂ ਕਾਫਲਾ ਆਉਂਦਾ, ਆਮ ਬੰਦਾ ਨੇੜੇ ਹੀ ਲੱਗਦਾ ਇਹਨਾਂ ਦੇ ਤਾਂ। ਹੁਣ ਤਾਂ ਲਾਉਣਗੇ ਪੈਰੀਂ ਹੱਥ ਬੇਬੇ, ਮਾਈ, ਭੈਣ ਕਹਿ ਕੇ, ਫਿਰ ਮੁਸਕ ਮਾਰਨ ਲੱਗ ਜਾਂਦਾ। ਛੋਟੇ ਮੋਟੇ ਲਾਲਚਾਂ ਪਿੱਛੇ ਨਾ ਆਓ ਯਾਰ, ਇਹਨਾਂ ਬਾਰੇ ਸੋਚੋ, ਤੁਸੀਂ ਤਾਂ ਜ਼ਿੰਦਗੀ ਲੰਘਾ ਲਈ। ਤੁਹਾਨੂੰ ਇਹੀ ਬੇਨਤੀ ਕਰਨਾ ਹੈ, ਚੰਗੇ ਬੰਦੇ ਦਾ ਸਾਥ ਦਿਓ, ਚੰਗੇ ਬੰਦੇ ਦਾ। ਇਹ ਆ ਦੇਖ ਹੀ ਲਏ ਸਾਰੇ, ਕਾਂਗਰਸੀ ਵੀ ਦੇਖ ਲਏ, ਆ ਬਾਦਲ ਵੀ ਦੇਖ ਲਏ, ਆ ਬੀਜੇਪੀ ਵਾਲੇ ਵੀ ਦੇਖ ਲਏ, ਆ ਬੌਂਕਰ ਵਾਲੇ ਵੀ ਦੇਖ ਲਏ। ਆ ਬੀਜੇਪੀ ਵਾਲੇ ਆਏ ਸੀ ਬਈ?
ਹਾਂ ਬਾਈ ਜੀ, ਆਏ ਸੀ।
ਉਹ ਪਿੰਡ ਜਾ ਵੜ ਕੇ ਯਾਰ, ਲੋਕ ਤਾਂ ਵੜਦੇ ਨੇ ਇਹਨੂੰ। ਹਾਂ, ਵਿਰੋਧ ਨਹੀਂ ਹੋਇਆ।
ਸਾਡੇ ਪਾਰਟੀ ਬਾਜੀ ਹੈ ਨਹੀਂ।
ਹਾਂ,
ਅਸੀਂ ਪਾਰਟੀ ਬਾਜੀ ਨਹੀਂ।
ਨਸ਼ਾ ਕਿੰਨਾ ਕਾ ਬਾਈ ਪਿੰਡ 'ਚ?
ਸਾਡਾ ਪਿੰਡ ਨਸ਼ਾ ਕੋਈ ਨਹੀਂ ਸਾਡਾ ਪਿੰਡ ਬਹੁਤ ਵਧੀਆ ਹੋਇਆ।
ਹਾਂ, ਹੈਗਾ ਸਿਗਨੇਚਰ ਸੁਣਚਰ ਉਹ ਫਿਰ ਭਾਈ ਇਹ ਸਹਿਮਤ ਨਾਲ ਗੱਲ ਸੁਣ ਲਓ ਭਾਈ ਮੇਰੀ ਇੱਕ ਸੁਣ ਲਓ ਭਾਈ, ਉਹ ਫਿਰ ਸਾਥ ਦੇਣਾ ਪੂਰਾ ਡਟ ਕੇ।
ਚਿੱਟੇ ਤੋਂ ਨਾ, ਚਿੱਟੇ ਤੋਂ ਬਚਿਆ
ਪੂਰੇ ਬਠਿੰਡੇ ਹਲਕੇ ਦੇ ਵਿੱਚ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਕੋਈ ਜਾਣ ਪਛਾਣ ਉੱਥੇ ਵੋਟ ਪਾ ਕਹਿ ਦਿਓ, ਫੋਨ ਕਰ ਦਿਓ ਭਾਈ ਵੋਟ ਲੱਖੇ ਸਿਧਾਣੇ ਨੂੰ ਪਾਉਣੀ। ਪੂਰਾ ਡਟ ਕੇ ਸਾਥ ਦਿਓ। ਮੈਂ ਹਮੇਸ਼ਾ ਪਹਿਲਾਂ ਵੀ ਖੜਦਾ ਆਇਆ, ਹਜ਼ਾਰਾਂ ਕੁੜੀਆਂ, ਸੈਂਕੜੇ ਕੁੜੀਆਂ, ਸੁਣ ਲਓ ਬਈ, ਹਜ਼ਾਰਾਂ ਸੈਂਕੜੇ ਕੁੜੀਆਂ ਜਿਹੜੀਆਂ 4 4 5 5 7 7 ਸਾਲ ਦੀਆਂ ਘਰੇ ਬੈਠੀਆਂ ਸੀ, ਉਹ ਵਸਾਈਆਂ ਨੇ। ਜਾਣਦੇ ਹੋ ਮੇਰੇ? ਮੈਂ ਕੋਈ ਪਾਵਰ ਨਹੀਂ ਸੀ, ਮੈਂ ਕੋਈ ਐਮਐਲਏ, ਮੰਤਰੀ, ਮੁੱਖ ਮੰਤਰੀ ਨਹੀਂ ਸੀ, ਪਰ ਫਿਰ ਵੀ ਮੈਂ ਲੋਕਾਂ ਨਾਲ ਖੜਾ। ਇਸ ਕਰਕੇ ਤੁਹਾਨੂੰ ਇੰਨੀ ਬੇਨਤੀ ਹੈ ਕਿ ਉਹ ਪਾਵਰ, ਉਹ ਤਾਕਤ ਜੇ ਤੁਸੀਂ ਬਖਸ਼ੋਗੇ, ਉਹ ਪਾਰਲੀਮੈਂਟ ਜੇ ਤੁਸੀਂ ਭੇਜੋਗੇ ਤਾਂ ਤੁਹਾਡੀ ਆਵਾਜ਼ ਬਣੂਗਾ ਬਾਈ। ਇਹ ਵਾਅਦਾ ਰਿਹਾ। ਹੁਣ ਦੁਬਾਰਾ ਫਿਰ ਬੇਨਤੀ ਕਰਦਾ ਕਿ ਪੂਰਾ ਡਟ ਕੇ ਸਾਥ ਪਿੰਡ ਦੀਆਂ ਸਾਰੀਆਂ ਮਾਈਆਂ, ਬੀਬੀਆਂ, ਭੈਣਾਂ ਨੂੰ ਕਹਿ ਦਿਓ ਤੁਸੀਂ ਭਾਈ ਜਿੰਨਾ ਜ਼ੋਰ ਲਾ ਦਿਓ, 17 ਤਰੀਕ ਨੂੰ 18 ਨੂੰ ਸਾਡਾ ਚੋਣ ਨਿਸ਼ਾਨ ਆ ਜਾਊਗਾ, ਉਹ ਤੁਹਾਡੇ ਕੋਲ ਪਹੁੰਚ ਜਾਊਗਾ। ਉਹਦੇ ਖਿਆਲ ਰੱਖਿਓ, ਕਦੇ ਭੁਲੇਖੇ 'ਚ ਕੋਈ ਹੋਰ ਹੀ ਲੱਭਿਆ ਹੋਣ, ਉਹਦੇ ਧਿਆਨ ਰੱਖਿਓ।
ਜਦੋਂ ਨਿਸ਼ਾਨ ਆਊਗਾ ਬਾਈ, ਉਹੀ ਨਿਸ਼ਾਨ ਦਰਦਾ ਯਾਰ।
ਬਸ ਸਾਥ ਦਿਓ, ਮੈਂ ਤੁਹਾਡੇ ਨਾਲ ਖੜਾ।
ਬਾਈ
ਠੀਕ ਆ। ਮੁੰਡਾ ਹੋਵੇ ਅੰਗਹੀਣ ਹੈ, ਅੰਗਹੀਣ ਹੈ। ਕੋਈ ਵੀ ਮੈਂ ਸਾਥ ਦਿਓ, ਫਿਰ ਮੈਂ ਜਿੰਨੇ ਜੋਰ ਆਵਾਂ ਖੜੂੰਗਾ, ਭੱਜਦਾ ਨਹੀਂ। ਮੈਂ ਪਹਿਲਾਂ ਵੀ ਖੜਾ, ਮੈਂ ਫੇਰ ਵੀ ਖੜਾ।
ਮੇਰੀ ਗੱਲ ਸੁਣੋ ਬੇਟੇ, ਜੇ ਤੁਸੀਂ ਤੁਹਾਡੇ ਮਹਾਰਾਜ ਨੇ ਤੁਹਾਨੂੰ ਦਿਆ ਕਰਨਾ, ਤੇ ਪਿੰਡ ਨੂੰ ਵੀ ਦਿਆ ਕਰਨਾ ਸਾਡੇ।
ਨਹੀਂ, ਮੈਂ ਤਾਂ ਪਹਿਲਾਂ ਹੀ ਖੜਦਾ ਰਿਹਾ, ਮੇਰੇ ਕੋਲ ਕੋਈ ਬੰਦਾ ਬਾਜੇ ਨੂੰ ਮੋੜਦਾ ਨਹੀਂ।
ਤੁਹਾਡੇ ਪਿੰਡ ਤੋਂ ਦਿਆ ਵੀ ਸਾਡੇ ਪਿੰਡ ਨੂੰ ਬਖਸ਼ੇ ਮਹਾਰਾਜ, ਤੇ ਤੁਹਾਡੇ ਤੇ ਸਾਡਾ ਅਧੀਨ ਹੋਵੇ ਸਾਰੇ ਪਿੰਡ।
ਸਾਥ ਨਾਲ ਹੋ ਬਈ, ਪੰਜਾਬੀਆਂ ਕਰਕੇ ਪੂਰਾ ਭਰੋਸਾ ਦੇ ਦਿਓ। ਦੋਨੇ ਮੈਂ ਖੜਿਆ, ਦਿਲੋਂ ਭਰੋਸਾ ਦਿਓ, ਦਿਲੋਂ। ਐ ਨਾ ਹੋਵੇ ਵੀ ਜਦੋਂ ਪਿੰਡ ਚ ਆਇਆ ਜਾਂ ਘਰ ਇੱਕ ਵਾਰੀ। ਸਾਥ ਦਿਓ ਕੋਈ ਪੂਰਾ ਡਟ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ 10-15 ਮਿੰਟ ਹੋਰ ਬੋਲ ਪੋ ਬੜਾ ਬਾਈ, ਬੋਲ ਬੋਲ ਬੋਲ, ਰਿਕਵੈਸਟ ਹੀ ਹੈ, ਬੋਲ ਪੋ ਬਾਈ ਮਾੜਾ।
ਹੈਂ
ਅਸੀਂ ਇੰਨਾ ਸੁਣਦੇ ਆ ਬਾਈ ਤੁਹਾਨੂੰ।
ਆ ਫਿਰ ਨਾ ਕੋ ਬੀਬੀਆਂ ਲੱਗ ਗਈ ਆ।
20 ਮਿੰਟ ਹੋਰ ਲਾਓ ਜੀ। ਬਾਈ ਪਤਾ ਗੱਲ ਕੀ ਹੈ ਬਾਈ ਜੀ, ਲੱਖੇ ਇਹਨਾਂ ਨੇ ਅਸੀਂ ਦੇਖੀ ਨਹੀਂ,
ਅੱਛਾ,
ਇਹਦਾ ਬਾਈ ਹੁਣ ਲਾਈਵ ਦੇਖਦੇ ਨੇ, ਫੋਨ ਦੇ ਲਾਈਵ ਦੇਖੇ ਜਾਂਦੇ ਨੇ। ਸਾਨੂੰ ਹੁਣ ਪਤਾ ਵੀ ਤੁਸੀਂ ਕੀ ਚੀਜ਼ ਹੋ।
ਨਹੀਂ ਦੇਖਿਆ ਹੋਣਾ, ਨਹੀਂ ਵੇਖਿਆ ਗਿਆ।
ਹਾਂ ਹਾਂ, ਵੀ ਉਹ ਕਹਿਣਾ ਵੀ ਥੋੜਾ ਹੋਰ ਬੋਲ ਪੋ ਮੜਾ 20 ਕੁ ਮਿੰਟ ਹੋਰ ਲਾ ਦਿਓ।
ਉਹ ਬੀਬੀਆਂ ਗਰਮੀ ਵਾਲੀ ਮਿਲੀ ਜਾਂਦੀਆਂ।
ਕੋਈ ਨੀ, ਕੋਈ ਨਾ, ਚੱਲੀ ਜਾਂਦਾ ਆਪਣਾ ਪਿੰਡ ਵਾਲਿਆਂ ਦਾ ਕੰਮ ਹੀ।
ਜੰਨੀ ਸ਼ਾਨ ਕਿੰਨੀ ਦਾ ਹੀ ਬਣਾਈ ਗਈ ਐਤਕੀ
ਆ ਬਹਿ ਜਾਓ, ਬਹਿ ਜਾਓ ਬੱਚਿਓ, ਬਹਿ ਜਾਓ, ਬਹਿ ਜਾਓ, ਬਿਠਾ ਰਹੀ ਹੈ।
ਐਤਕੀ ਸਰਕਾਰੀ ਨਹੀਂ ਹੋਣਾ।
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ। ਨੰਬਰ ਲਿਖਾ। 98770
ਚਲੋ ਬਾਈ ਕੋਈ ਨਹੀਂ, ਹੁਣ ਤੁਸੀਂ ਵੀ ਟੱਚ ਵੀ ਕਰ ਲਓ ਗਰਮੀ।
42710
ਫਿਰ ਆਪਾਂ 15 ਕੇ ਦੁਬਾਰਾ ਫੇਰ ਗੇੜਾ ਮਾਰਾਂਗੇ।
42710।
ਆਪਾਂ ਕੋਈ ਗੱਲ ਨਹੀਂ, ਫਿਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਨਾਲ। ਹੁਣ ਡਟ ਕੇ ਸਾਥ ਦੇ ਦਿਓ ਬਾਈ।
ਉਹਦਾ ਜੱਗਾ।
ਜਿਹੜੇ ਨੌਜਵਾਨ ਮੁੰਡੇ ਜੁੜਨਾ ਚਾਹੁੰਦੇ ਆ, ਸਾਡੇ ਕੋਲ ਆਪਣਾ ਨਾਂ ਲਿਖਾ ਦਿਓ, ਨੰਬਰ ਲਿਖਾ ਦਿਓ, ਸਾਡਾ ਨੰਬਰ ਲੈ ਲਓ। WhatsApp group ਬਣਾਵਾਂਗੇ, ਉਹਦੇ ਉੱਤੇ ਤੁਹਾਡੇ ਨਾਲ ਜਿਹੜਾ ਵੀ ਸੁਨੇਹਾ ਸਾਂਝਾ ਕਰਨਾ ਉਹ ਕਰ ਲਿਆ ਕਰਾਂਗੇ ਬਾਈ। ਧੰਨਵਾਦ ਸਾਰੇ। ਹੈ ਬੇਬੇ, ਨਾਂ ਕੀ ਆ ਬੇਬੇ?
ਦੇਖੋ ਪੁੱਤ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਮਾਨ ਵਾਲੀ ਆ। ਦੂਜੀ ਬਾਦਲ ਵਾਲੀ ਨੇ ਸਮਝੀ ਬੇਬੇ?
ਕਮਲ, ਉੜਦੇ ਬਾਜ ਵਾਲਾ, ਉੜਦੇ ਬਾਜ ਵਾਲਾ।
ਹਾਂ ਹਾਂ, ਉਹਦੇ ਬਾਅਦ ਦਾ ਮਾਨ ਆ।
ਕਮਲ, ਆਵਾਜ਼ ਉਡਾਤੇ ਸੀ ਕਿਰਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ,
ਉਹ ਬਹਿ ਜਾਓ ਬਾਈ, ਆ ਫੋਟੋ ਖਿੱਚ।
ਨਾਂ ਤੇ ਨੰਬਰ ਲਿਖਾ ਦਿਓ ਬਾਈ।
ਉਹ ਕੋਈ ਨਾ, ਬਾਤ ਚਲੀ, ਮੈਂ ਤਾਂ ਦੇਣਾ ਬਾਈ ਨੂੰ।
ਲਿਖਾ ਲਓ ਹੁਣ, ਕੰਟੈਕਟ ਜੋੜ ਲਓ।
ਹਾਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਬੇਬੇ।
ਤੇ ਬੈਠੂਗਾ ਨੀਚੇ ਬੈਠ। ਕਮਲ ਨੂੰ ਫੜਾ ਦੇਣਾ, ਕਮਲ ਇਹਨੂੰ ਫੜਾ ਦੇ, ਕਿਸੇ ਮਰਜ਼ੀ।
ਹਾਂ, ਪੁੱਤ ਪੜਿਆ ਕਰੋ, ਸਹੀ ਗੱਲ ਆ, ਚੰਗੀ ਗੱਲ ਆ। ਤੁਹਾਡੇ ਬਾਪੂਆਂ ਨੂੰ, ਬੇਬੇ ਨੂੰ ਵੀ ਕਹੋ। ਬੇਬੇ, ਮੈਂ ਉਹੀ ਤਾਂ ਗੱਲ ਕੀਤੀ ਆ।
ਉਹ ਵਿੱਕੀ, ਵਿੱਕੀ ਨਾਂ ਲਿਖਾ ਦੇ ਉੱਧਰ ਬਾਈ ਕੋਲੇ ਆ ਕੇ। ਨਾਮ ਲਿਖਾ, ਨਾਮ ਲਿਖਾ ਦੇ।
ਇੱਕ ਗੱਲ ਨਹੀਂ ਸਮਝ ਆਈ, ਜ਼ਿਮੀਂਦਾਰ ਭਾਈਚਾਰੇ ਚ ਲੋਕ ਘੱਟ ਹੈ ਯਾਰ।